ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਹੱਕ ਲੈ ਕੇ ਰਹਾਂਗੇ। ਮੁਰਦਾਬਾਦ! ਕਿਸਾਨਾਂ ਤੇ ਅਤਿਆਚਾਰ ਬੰਦ ਕਰੋ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਬੀਜੇਪੀ ਮੁਰਦਾਬਾਦ! ਕਿਸਾਨਾਂ ਦੇ ਨਾਲ ਖੜੀ ਹੈ। ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ। ਕਿਸਾਨਾਂ ਦਾ ਹੱਕ ਲੈ ਕੇ ਰਹਾਂਗੇ। ਬੀਜੇਪੀ ਮੁਰਦਾਬਾਦ! ਬੀਜੇਪੀ ਹਾਏ ਹਾਏ! ਹਾਏ ਹਾਏ ਹਾਏ! ਬੀਜੇਪੀ ਹਾਏ ਹਾਏ! ਬੀਜੇਪੀ ਮੁਰਦਾਬਾਦ!
ਬੰਦ ਕਰੋ! ਬੀਜੇਪੀ ਪਾਰਟੀ ਮੁਰਦਾਬਾਦ!
ਬੀਜੇਪੀ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ! ਕਿਸਾਨਾਂ ਤੇ ਅਤਿਆਚਾਰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਕਿਸਾਨਾਂ ਦੀਆਂ ਮੰਗਾਂ ਪੂਰੀਆਂ
ਜਾਣ ਬੁੱਝ ਕੇ ਕਿਸਾਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਨੇ, ਉਹਨਾਂ ਨੂੰ ਇਹ ਸਰਕਾਰ ਠੁਕਰਾ ਰਹੀ ਹੈ ਅਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਉਹਦੇ ਵਾਸਤੇ ਦਲੀਲਾਂ ਦਿੰਦੇ ਨੇ ਕਿ ਉਹ ਸਾਥੋਂ ਸਹਿਆ ਨਹੀਂ ਜਾ ਸਕਦਾ, ਸਾਡੇ ਬਜਟ ਨਹੀਂ ਸਹਿ ਸਕਦਾ। ਬਿਲਕੁਲ ਗਲਤ ਹੈ। ਤੱਥ ਹੋਰ ਨੇ, ਇਹ ਕਹਿੰਦੇ ਕੁਝ ਹੋਰ ਨੇ। ਅਤੇ ਜਿਸ ਤਰ੍ਹਾਂ ਇਹਨਾਂ ਨੇ ਬਰਬਰਤਾ ਦੇ ਨਾਲ ਉੱਥੇ ਗੋਲੀ ਵੀ ਚਲਾਈ, ਇੱਕ ਨੌਜਵਾਨ ਉਸ ਦਿਨ ਉੱਥੇ ਸ਼ਹੀਦ ਹੋ ਗਿਆ। ਹੋਰ ਉਸ ਤੋਂ ਬਾਅਦ ਕਈ ਜਣਿਆਂ ਦੇ ਸੱਟਾਂ ਲੱਗੀਆਂ ਹੋਈਆਂ ਨੇ, ਜਰਨਲਿਸਟ ਦੇ ਵੀ ਸੱਟਾਂ ਲੱਗੀਆਂ ਨੇ। ਤੇ ਸਰਕਾਰ ਇੱਕ ਆਪਸੀ ਗੱਲਬਾਤ ਭਾਈਚਾਰੇ ਦੇ ਨਾਲ ਉਹਦੇ ਵਿੱਚ ਵਿਸ਼ਵਾਸ ਨਹੀਂ ਕਰਦੀ, ਜਿਹੜਾ ਕਿ ਲੋਕਤੰਤਰ ਦੇ ਵਿੱਚ ਇੱਕ ਜ਼ਰੂਰੀ ਹੁੰਦਾ ਹੈ। ਇਹ ਹਰ ਜਗ੍ਹਾ ਤੇ ਤਸ਼ੱਦਦ ਕਰਦੀ ਹੈ, ਜ਼ਬਰਦਸਤੀ ਕਰਦੀ ਹੈ। ਇਹ ਦੇਸ਼ ਦੇ ਹਿੱਤ ਵਿੱਚ ਹੈ ਕਿ ਇਹਨਾਂ ਨੂੰ ਐਮਐਸਪੀ ਦਿੱਤਾ ਜਾਵੇ, ਤਾਂ ਕਿ ਜਿਹੜਾ ਸਾਡਾ ਅੱਜ ਦੇ ਦਿਨ ਪੈਸਾ ਬਾਹਰ ਜਾ ਰਿਹਾ ਹੈ ਬਹੁਤ ਚੀਜ਼ਾਂ ਦੀ ਇੰਪੋਰਟ ਹੋਣ ਤੇ, ਜਿਵੇਂ ਕਿ ਦਾਲਾਂ ਨੇ, ਤੇਲ ਹੈ, ਉਹ ਰਸੋਈ ਤੇਲ, ਉਹ ਸਾਰੀਆਂ ਚੀਜ਼ਾਂ ਦੇਸ਼ ਦੇ ਵਿੱਚ ਹੋ ਸਕਦੀਆਂ ਨੇ। ਅਗਰ ਉਹੀ ਇਹਨਾਂ ਨੂੰ MSP ਦਿੱਤਾ ਜਾਵੇ, ਹਰ ਇੱਕ ਫਸਲ ਤੇ ਦੇਸ਼ ਦੇ ਵਿੱਚ ਉਗਾਇਆ ਜਾਵੇ, ਆਪਣੇ ਆਪ ਇਹਨਾਂ ਨੂੰ ਕਹੋ ਕਿ ਤੁਸੀਂ ਹੋਰ ਫਸਲਾਂ ਉਗਾਉਣੀਆਂ ਸ਼ੁਰੂ ਕਰੋ, ਨਹੀਂ ਹੋ ਸਕਦਾ। ਉਹਦੀ ਵਾਜਬ ਕੀਮਤ ਮਿਲੇ ਤਾਂ ਹੀ ਇਹ ਕਰ ਸਕਦੇ ਨੇ। ਅਤੇ ਬਿਲਕੁਲ ਗਲਤ ਆਂਕੜੇ ਇਹ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੀ ਹੈ ਸਰਕਾਰ ਕਿ ਵਜ਼ਨ ਬਹੁਤ ਵੱਡਾ ਪਏਗਾ, ਇਸ ਜਿਹੜੀ ਬਜਟ ਨਹੀਂ ਸਹਿ ਸਕਦੀ। ਅਸਲੀਅਤ ਇਹ ਹੈ ਕਿ ਜੋ ਇਹਦੇ ਨਾਲ ਖਰਚਾ ਐਡੀਸ਼ਨਲ ਹੋਏਗਾ, ਉਹ ਸਿਰਫ 0.04% ਹੈ, ਜਿਹੜੇ ਕਿ ਬਿਲਕੁਲ ਕੁਝ ਨਹੀਂ। ਇਸ ਕਰਕੇ ਸਰਕਾਰ ਆਪਣੀ, ਕਿਉਂਕਿ ਕਿਸਾਨ ਇਹਨਾਂ ਦੀ ਗਿਣਤੀ ਦੇ ਵਿੱਚ ਨਹੀਂ ਆਉਂਦੇ, ਇਹਨਾਂ ਦੀ ਜ਼ਰੂਰਤ ਦੇ ਹਿਸਾਬ ਨਾਲ ਨਹੀਂ ਆਉਂਦੇ, ਇਸ ਦੀ ਪਰਵਾਹ ਨਹੀਂ ਕਰ ਰਹੀ। ਇਹ ਨਿੰਦਾਯੋਗ ਗੱਲ ਹੈ। ਇਹ ਇਹਨਾਂ ਨੇ ਇੰਨੀ ਕੁ ਸ਼ੁਕਰ ਕਰੋ ਕਿ ਇਸ ਵਾਰ ਨਹੀਂ ਕਿਹਾ। ਪਿਛਲੀ ਵਾਰ ਇਹਨਾਂ ਨੇ ਇਹ ਸ਼ਬਦ ਇਸਤੇਮਾਲ ਕੀਤੇ ਸਨ ਜਦੋਂ ਪਹਿਲਾਂ ਐਜੀਟੇਸ਼ਨ ਹੋਈ ਸੀ, ਉਹਨਾਂ ਨੂੰ ਉਦੋਂ ਚਕਮਾ ਦਿੱਤਾ, ਧੋਖਾ ਦਿੱਤਾ ਕਿਸਾਨਾਂ ਨੂੰ। ਉਦੋਂ ਅਜਿਹੇ ਵੀ ਉਹਨਾਂ ਤੇ ਇਲਜ਼ਾਮ ਲਗਾਏ ਸੀ ਕਿ ਇਹ ਅਲੱਗਵਾਦ ਦੇ ਲੋਕਾਂ ਨੇ, ਆਤੰਕਵਾਦੀ ਨੇ। ਉਹ ਜਦੋਂ ਉਹਨਾਂ ਦੀ ਬਹੁਤ ਜ਼ਿਆਦਾ ਇਸ ਤੇ ਨਿੰਦਾ ਹੋਈ ਸਰਕਾਰ ਦੀ, ਇਸ ਵਾਰ ਉਹਨਾਂ ਨੇ ਸ਼ਬਦਾਂ ਦਾ ਇਸਤੇਮਾਲ ਨਹੀਂ ਕੀਤਾ, ਪਰ ਇਹਨਾਂ ਦਾ ਤੌਰ ਤਰੀਕੇ ਦੇ ਵਿੱਚ ਕੋਈ ਫਰਕ ਨਹੀਂ ਪਿਆ।